ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਅੱਜ ਇੱਕ ਸੁਣਵਾਈ ਵੀ ਹੈ, ਸੁਣਵਾਈ ਹੈ, ਸੁਣਵਾਈ ਦੇ ਇੱਕ ਸਬੂਤ ਮੈਂ ਤੁਹਾਨੂੰ ਇੱਕ ਦਿਖਾਉਣ ਜਾ ਰਿਹਾ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸੰਘਰਸ਼ ਕੀਤਾ, ਵੱਡਾ ਇਕੱਠ ਰੱਖਿਆ ਬਕਾਲਾ ਸਾਹਿਬ ਦੇ ਵਿੱਚ, ਬਾਬਾ ਬਕਾਲਾ ਸਾਹਿਬ ਦੇ ਵਿੱਚ। ਤਾਂ ਅੱਜ ਇੱਕ ਸੁਣਵਾਈ ਹੋ ਰਹੀ ਹੈ ਜਿਹੜੀ ਭਾਈ Amritpal Singh ਤੇ, ਸੋਮਵਾਰ ਦਾ ਦਿਨ ਹੈ ਔਰ ਇੱਕ ਇਹ ਆਖਰੀ ਫੈਸਲਾ, ਬਹੁਤ ਵੱਡਾ ਫੈਸਲਾ ਜਿਹੜਾ ਭਾਈ Amritpal Singh ਦੀ ਜ਼ਿੰਦਗੀ ਪਲਟ ਸਕਦਾ, ਰਿਹਾਈ ਹੋ ਸਕਦੀ ਹੈ। ਔਰ ਦੂਜੇ ਪਾਸੇ ਲੰਬੀ ਸਜ਼ਾ ਦਾ ਪ੍ਰਾਵਧਾਨ ਵੀ, ਜਿਵੇਂ ਕਿ ਇਹ ਸਰਕਾਰਾਂ ਨੇ ਆਪਣੇ ਬੰਨੀਓਂ ਇੱਕ ਕਹਿੰਦੇ ਨੇ ਪਲੰਦਾ ਬਣਾਇਆ ਹੋਇਆ। ਤਾਂ ਇਸ ਨੂੰ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜੀ ਰਿਹਾਈ ਹੈ ਉਹਦੇ ਕੁਝ ਜ਼ਿਆਦਾ ਮਾਇਨੇ ਦਿਖ ਰਹੇ ਨੇ, ਜ਼ਿਆਦਾ ਯਾਨੀ ਇੱਕ ਅੰਕੜੇ ਆ ਰਹੇ ਨੇ, ਤਾਂ ਉਹ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ ਇਸ ਵੀਡੀਓ ਦੇ ਵਿੱਚ ਕਿ ਜਿਹੜੀ ਰਿਹਾਈ ਨੂੰ ਲੈ ਕੇ ਬੜੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੇ ਸੰਘਰਸ਼ ਵੀ ਕੀਤਾ, ਬੜੀ ਮੰਗ ਵੀ ਕੀਤੀ, ਪਰਿਵਾਰ ਨੇ ਵੀ ਕੀਤੀ, ਉਹਨਾਂ ਲੋਕਾਂ ਨੇ ਵੀ ਬੜੀ ਉਮੀਦ ਰੱਖੀ ਹੋਈ ਸੀ ਜਿਨ੍ਹਾਂ ਲੋਕਾਂ ਨੇ ਵੱਡੇ ਪੱਧਰ ਤੇ ਭਾਈ Amritpal Singh ਨੂੰ ਜਿਤਾ ਕੇ ਐਮਪੀ ਬਣਾਇਆ, ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਇੱਕ ਫਤਵਾ ਸੁਣਾਇਆ। ਤਾਂ ਮੈਂ ਤੁਹਾਨੂੰ ਕੁਝ ਜਿਹੜੇ ਇਹਦੇ ਸਬੂਤ ਨੇ, ਇਹ ਕੁਝ ਜਿਹੜੇ ਸਬੂਤ ਨੇ ਮੇਰੇ ਹੱਥ ਦੇ ਵਿੱਚ, ਇਹ ਕੀ ਕਹਿੰਦੇ ਨੇ, ਕਿਉਂਕਿ ਸਬੂਤ ਐਸਾ ਕਿ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਬਹੁਤ ਵੱਡਾ ਯਾਨੀ ਇੱਕ ਯੋਗਦਾਨ ਕਹਿ ਸਕਦੇ ਆਪਾਂ, ਵੱਡਾ ਯੋਗਦਾਨ ਇਸ ਤਰ੍ਹਾਂ ਕਿ ਜਦੋਂ ਕਿਸੇ ਦੀ ਆਵਾਜ਼ ਉੱਠਦੀ ਹੈ ਕਿਸੇ ਦੇ ਲਈ ਤਾਂ ਇੱਕ ਬਹੁਤ ਵੱਡਾ ਯਾਨੀ ਉਹਦੇ ਵਿੱਚ ਸੁਨੇਹਾ ਜਾਂਦਾ। ਮੈਂ ਤੁਹਾਨੂੰ ਇਹਦੇ ਸਬੂਤ ਦਿਖਾਉਣਾ ਜਿਹਦੇ ਵਿੱਚ Amritpal Singh ਦੀ ਰਿਹਾਈ ਦਾ ਸਬੂਤ ਹੈ, ਰਿਹਾਈ ਦਾ ਸਬੂਤ ਹੈ। ਅੱਜ ਸੁਣਵਾਈ ਹੈ ਭਾਈ Amritpal Singh ਤੇ ਹਾਈ ਕੋਰਟ ਦੇ ਵਿੱਚ। ਇਮਾਨ ਸਿੰਘ ਖਾਰਾ ਇਸ ਵਕੀਲ ਦੇ ਮੈਂ ਕਹਿਣਾ ਵੀ ਸਦਕੇ ਜਾਈਏ ਜਿਹੜਾ ਕਿ ਇਹ ਲੀਡ ਕਰ ਰਿਹਾ ਪੂਰੇ ਕੇਸ ਨੂੰ। ਔਰ ਮੈਂ ਰਾਤ ਵੀ ਦੱਸਿਆ ਸੀ, ਮੈਂ ਇੱਕ ਵੀਡੀਓ ਪਾ ਵੀ ਚੁੱਕਿਆ ਵੀ ਭਾਈ Amritpal Singh ਦੀ ਰਿਹਾਈ ਦੇ ਉੱਤੇ ਅੱਜ ਬਹੁਤ ਇੱਕ ਅੰਤਿਮ ਫੈਸਲਾ, ਵੱਡਾ ਫੈਸਲਾ ਹੋਣ ਜਾ ਰਿਹਾ, ਜਿਹਦੇ ਵਿੱਚ ਦੋ ਪਹਿਲੂ ਨੇ। ਕਿਹੜੇ ਨੇ? ਇੱਕ ਤਾਂ ਇਹ ਆ ਵੀ ਰਿਹਾਈ ਹੋ ਸਕਦੀ ਆ ਸੌ ਪ੍ਰਤੀਸ਼ਤ, ਯਾਨੀ ਇੱਕ ਅਨੁਮਾਨ ਲਾਏ ਜਾ ਰਹੇ ਨੇ ਸਾਡੇ ਲੋਕਾਂ ਦੁਆਰਾ, ਮੈਂ ਸਬੂਤ ਵੀ ਦਿਖਾਉਣ ਜਾ ਰਿਹਾ। ਤਾਂ ਦੂਜਾ ਪਹਿਲੂ ਕਿਹੜਾ ਹੈ? ਉਹ ਇਹ ਹੈ ਵੀ ਇਹਨੂੰ ਸਜ਼ਾ ਨੂੰ ਜਿਹੜੀ ਕਿ ਵਧਾ ਕੇ ਹੋਰ ਐਨ ਐਸ ਏ ਲਾ ਦਿੱਤਾ ਜਾ ਸਕਦਾ ਹੈ। ਇਹ ਵੀ ਅਨੁਮਾਨ ਲਾਏ ਜਾ ਸਕਦੇ ਆ, ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹਨਾਂ ਦੇ ਦੁਆਰਾ ਆਸ਼ੰਕਾ ਜਤਾਈ ਜਾ ਰਹੀ ਹੈ। ਪਹਿਲਾਂ ਤੁਸੀਂ ਇਹ ਦੇਖੋ, ਅੱਜ ਪੱਕੀ ਰਿਹਾਈ ਹੋਵੇਗੀ, ਕੋਈ ਉਹਨੇ ਐਸਾ ਕੰਮ ਨਹੀਂ ਕੀਤਾ, ਕੋਈ ਚੋਰੀ ਨਹੀਂ ਕੀਤੀ ਜਿਹਦੇ ਨਾਲ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਜਾਵੇ। ਲੋਕਾਂ ਦਾ ਕਹਿਣਾ ਹੈ, ਬਹੁਤ ਸਾਰੇ ਲੋਕਾਂ ਨੇ ਲਿਖਿਆ ਅਮਰੀਕਾ ਤੱਕ ਦੇ, America, New York city, America, ਸਰਬੱਤ ਦਾ ਭਲਾ। ਇਹ ਮਤਲਬ ਕੀ ਲਿਖਦੇ ਨੇ? ਇਹ ਕਹਿੰਦੇ ਨੇ ਭਾਈ Amritpal Singh ਦੀ ਰਿਹਾਈ ਹੈ ਜਿਹੜੀ ਉਹ ਅੱਜ ਹੋਵੇਗੀ। ਇਹਨਾਂ ਨੇ ਵੀ ਲਿਖਿਆ ਕਿਉਂਕਿ ਅਮਰੀਕਾ ਦੇ ਵਿੱਚੋਂ ਵੀ ਵੱਡਾ ਸਮਰਥਨ ਭਾਈ Amritpal Singh ਦੇ ਨਾਲ, ਕਈ ਵਕੀਲਾਂ ਦੀ ਇੱਕ ਟੋਲੀ, ਇੱਕ ਜਥੇਬੰਦੀ, ਕੁਝ ਵੀ ਕਹਿ ਲਓ, ਇੱਕ ਟੀਮ ਆ ਪੂਰੀ ਦੀ ਪੂਰੀ ਜਿਹੜੀ Amritpal Singh ਦੇ ਨਾਲ ਅਮਰੀਕਾ ਤੱਕ ਤੋਂ ਲੋਕ ਡਟੇ ਹੋਏ ਨੇ। ਪੂਰੇ ਦੇਸ਼ ਦੀਆਂ ਨਿਗਾਹਾਂ ਇਹਨਾਂ ਗੱਲਾਂ ਦੇ ਉੱਤੇ ਨੇ। ਜਿਹੜੀ ਸੁਣਵਾਈ ਆ, ਵਕੀਲ ਇਮਾਨ ਸਿੰਘ ਖਾਰਾ ਨੇ ਮੈਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਵੀ ਚੁੱਕਿਆ। ਸੋਮਵਾਰ ਦਾ ਦਿਨ ਅੱਜ, ਅੱਜ ਨੌਂ ਤਰੀਕ ਹੈ, ਤਾਂ ਇਸ ਦੀ ਜਿਹੜੀ ਸੁਣਵਾਈ ਹੈ, ਸੁਣਵਾਈ ਅੱਜ ਹੋ ਰਹੀ ਹੈ ਭਾਈ Amritpal Singh ਤੇ। ਉਹਦੇ ਵਿੱਚ ਕਈ ਸਾਥੀਆਂ ਦਾ ਵੀ ਨਾਮ ਹੈ, ਉਹਨਾਂ ਤੇ ਵੀ ਗੱਲਬਾਤ ਹੋਣੀ ਹੈ। ਤਾਂ ਹਾਈਲਾਈਟ ਜਿਹੜਾ ਚਿਹਰਾ ਉਹ ਭਾਈ Amritpal Singh ਹੈ। ਤਾਂ Amritpal Singh ਦੀ ਰਿਹਾਈ ਨੂੰ ਲੈ ਕੇ ਵੱਡੇ ਪੱਧਰ ਤੇ ਯਾਨੀ ਮੁਲਕਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਵੱਡੀ ਆਵਾਜ਼ ਉੱਠੀ ਖੜੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ, ਸਰਕਾਰ ਉਹਦੇ ਉੱਤੇ ਕੋਈ ਰੋਕ ਲਾਉਂਦੀ ਹੈ ਜਾਂ ਫਿਰ ਉਸ ਤੇ ਐਨ ਐਸ ਏ ਵਧਾਉਣ ਦੀ ਗੱਲ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਅਕਸਰ ਸਰਕਾਰ ਨੇ ਇਹ ਗੱਲ ਨਕਾਰੀ ਹੈ ਵੀ ਭਾਈ Amritpal Singh Dibrugarh ਦੇ ਵਿੱਚੋਂ ਬਾਹਰ ਆ ਜਾਵੇ। ਤਾਂ ਹੁਣ ਤੁਸੀਂ ਇਹ ਸਮਝੋ, ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਫਤਵਾ ਸੁਣਾਇਆ, ਬਰਾਬਰ ਇਹਨਾਂ ਨੂੰ ਵੀ ਸੁਣਾਇਆ। ਤਾਂ ਫਿਰ ਇੱਕ ਪਾਸੇ ਲੋਕਾਂ ਦੀ ਜਿਹੜੀ ਭਾਵਨਾਵਾਂ ਸੀ, ਲੋਕਾਂ ਦਾ ਜਿਹੜਾ ਉਹ ਫਤਵਾ ਸੀ, ਲੋਕਾਂ ਦਾ ਮਤਦਾਨ ਸੀ, ਉਹਦੇ ਨਾਲ ਵੱਡੇ ਪੱਧਰ ਤੇ ਖਿਲਵਾੜ ਕੀਤਾ ਸਾਡੀ ਸਰਕਾਰ ਦੁਆਰਾ, ਇਹ ਤਾਂ ਸਾਬਤ ਹੋ ਗਿਆ। ਹੁਣ ਤੁਸੀਂ ਇਹ ਦੇਖ ਲਓ, ਇਹ ਅਮਰੀਕਾ ਦਾ ਆ ਬੰਦਾ, ਅਮਰੀਕਾ ਦਾ, ਤੁਸੀਂ ਆਪ ਸਮਝੋ ਇਹਨੇ ਕੀ ਲਿਖਿਆ ਆ, ਤੁਸੀਂ ਪੜ੍ਹ ਲਓ। ਅਮਰੀਕਾ ਦੇ ਵਿੱਚੋਂ ਤੱਕ ਦੇ ਲੋਕ ਭਾਈ Amritpal Singh ਦੇ ਨਾਲ ਡਟੇ ਹੋਏ ਨੇ। ਨਿਊਯਾਰਕ ਸਿਟੀ ਜਿਹੜਾ ਇੱਕ ਸੂਬਾ ਅਮਰੀਕਾ ਦਾ, ਉਹ ਪੰਜਾਬੀਆਂ ਦਾ ਇੱਕ ਜਿਵੇਂ ਕਹਿ ਸਕਦੇ ਆ ਗੜ੍ਹ ਵੀ ਮੰਨਿਆ ਜਾਂਦਾ, ਕਿਉਂਕਿ ਪੰਜਾਬੀ ਬਹੁਤ ਸਾਰੇ ਉੱਥੇ ਮੌਜੂਦ ਨੇ। ਹੁਣ ਗੱਲ ਇਹ ਆ ਵੀ Amritpal Singh ਤੇ ਅੱਜ ਸੁਣਵਾਈ ਹੈ, ਉਹਦੇ ਵਿੱਚ ਦੋ ਪਹਿਲੂ ਜ਼ਿਆਦਾ ਯਾਨੀ ਕਿ ਇੱਕ ਮੁੱਦਾ ਬਣੇ ਪਏ ਨੇ। ਕਿਹੜੇ ਨੇ? ਉਹ ਇਹੀ ਨੇ, ਮੈਂ ਬਾਰ-ਬਾਰ ਕਿਉਂ ਦੁਹਰਾ ਰਿਹਾ, ਤਾਂ ਕਿ ਸਾਡੇ ਲੋਕਾਂ ਨੂੰ ਪੂਰੀ ਤਰ੍ਹਾਂ ਇਸ ਗੱਲ ਦਾ ਜਿਹੜਾ ਕਿ ਘਰ ਕਰ ਜੇ ਦਿਮਾਗ ਤੇ ਦਿਲ ਦੇ ਵਿੱਚ, ਦਿਲ ਦਿਮਾਗ ਦੇ ਵਿੱਚ ਇਹ ਗੱਲ ਘਰ ਕਰ ਜੇ ਕਿ Amritpal Singh ਦੇ ਲਈ ਸਪੋਰਟ ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ। ਕਿਉਂ ਕਰਨੀ ਚਾਹੀਦੀ ਹੈ? ਇੱਕੋ ਯੋਧਾ ਬੰਦਾ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿਹੜਾ ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦਾ ਸੀ, ਨਸ਼ਿਆਂ ਦੇ ਵਿਰੁੱਧ ਉਹਦੀ ਮੁਹਿੰਮ ਸੀ। ਤਾਂ ਹੁਣ ਪਰਿਵਾਰ ਵੀ ਇੱਕ ਪਾਸੇ ਜੂਝ ਰਿਹਾ। ਤਾਂ ਮੈਂ ਪਹਿਲਾਂ ਵੀ ਅਪੀਲ ਕਰੀ ਸੀ ਵੀ ਜਿਹੜਾ ਬੁੱਢੇ ਨਾਲੇ ਨੂੰ ਲੈ ਕੇ ਇੱਕ ਇਕੱਠ ਰੱਖਿਆ ਗਿਆ ਸੀ, ਉਸੇ ਇਕੱਠ ਤੋਂ ਇਕੱਠ ਦੇ ਵਿੱਚੋਂ ਇੱਕ ਵੱਡੀ ਮੁਹਿੰਮ ਸਿਰਜ ਲੈਣੀ ਚਾਹੀਦੀ ਸਾਡੇ ਪੰਜਾਬੀਆਂ ਨੂੰ। ਉਹੀ ਇਕੱਠ ਦੇ ਵਿੱਚ ਇੱਕ Amritpal Singh ਦੀ ਆਵਾਜ਼ ਵੀ ਉੱਠਣੀ ਚਾਹੀਦੀ ਸੀ, ਕਿਉਂਕਿ ਉਹ ਵੀ ਆਪਣੇ ਇੱਕ ਪੰਜਾਬ ਦਾ ਹੀ ਬੱਚਾ, ਪੰਜਾਬ ਦਾ ਹੀ ਜਾਇਆ, ਪੰਜਾਬ ਦਾ ਹੀ ਵਸਨੀਕ ਆ, ਪੰਜਾਬ ਦੀ ਰਹਿਣ ਵਾਲਾ, ਤਾਂ ਇੱਕ ਗੁਰਸਿੱਖ ਬੰਦਾ। ਤਾਂ ਉਹ ਜੇ ਅਗਰ ਆਪਣੇ ਲੋਕਾਂ ਦੇ ਲਈ ਲੜਦਾ ਸੀ ਤਾਂ ਉਸਨੇ ਕੀ ਮਾੜਾ ਕੀਤਾ, ਤਾਂ ਉਸ ਨੂੰ ਕੀ ਮਿਲਿਆ ਇਹਨਾਂ ਲੋਕਾਂ ਦੇ ਲਈ ਲੜਨ ਦਾ? ਇੱਕ ਜਿਵੇਂ ਕਹਿ ਸਕਦੇ ਆ ਇਨਾਮ ਤੌਰ ਤੇ ਸਾਡੇ ਲੋਕਾਂ ਨੇ ਉਹਨੂੰ ਹਾਲੇ ਤੱਕ ਯਾਨੀ ਉੱਥੇ ਜੂਝ ਜੂਝਦੇ ਰਹਿਣ ਲਈ ਛੱਡ ਦਿੱਤਾ ਗਿਆ। ਕਿਉਂ? ਕਿਉਂਕਿ ਹਲੇ ਵੀ ਵੱਡੇ ਪੱਧਰ ਤੇ ਸਾਡੇ ਪੰਜਾਬ ਦੇ ਵਿੱਚੋਂ ਉਹ ਮੰਗ ਨਹੀਂ ਉੱਠੀ ਜਿਹੜੀ ਉੱਠਣੀ ਚਾਹੀਦੀ ਹੈ। ਕਿਹੜੀ ਮੰਗ ਹੈ? ਅਸਤੀਫੇ ਦੀ। ਕਿਹਦਾ ਅਸਤੀਫਾ? ਜਿਹੜਾ ਕਿ ਅੱਜ ਦੇ ਮੌਜੂਦਾ ਹਾਲਾਤ ਭਗਵੰਤ ਮਾਨ ਨੇ ਬਣਾਏ ਨੇ। ਭਗਵੰਤ ਮਾਨ ਦਾ ਅਸਤੀਫੇ ਦੀ ਮੰਗ ਉੱਠਣੀ ਚਾਹੀਦੀ ਹੈ। ਇਸ ਕਰਕੇ ਪੰਜਾਬ ਦਾ ਜਿਹੜਾ ਉਹ ਯੋਧਾ ਬੰਦ ਆ, ਉਹਨੂੰ ਕੱਢ ਕੇ ਲਿਆਂਦਾ ਜਾ ਸਕਦਾ, ਤੇ ਨਹੀਂ ਨਹੀਂ ਤਾਂ ਫਿਰ ਓਨਾ ਚਿਰ ਉਹਨੂੰ ਜੂਝਣਾ ਪੈਣਾ, ਹੋਰ ਵੀ ਜਿਹੜੇ ਸਾਥੀ ਬੰਦ ਆ ਉਹਨਾਂ ਨੂੰ ਵੀ ਜੂਝਣਾ ਪੈਣਾ। ਜਦੋਂ ਤੱਕ ਇਹ ਸਰਕਾਰ ਰਹਿੰਦੀ ਹੈ, ਜਦੋਂ ਤੱਕ ਇਹ ਸਰਕਾਰ ਦਾ ਟਾਈਮ ਖਤਮ ਨਹੀਂ ਹੁੰਦਾ, ਓਨਾ ਚਿਰ ਤਾਂ ਭੁੱਲ ਜਾਓ। ਪਰ ਜਿਹੜੀ ਇਹ ਸੁਣਵਾਈ ਹੈ, ਇਹ ਅਹਿਮ ਸੁਣਵਾਈ ਹੈ। ਵਕੀਲ ਇਮਾਨ ਸਿੰਘ ਖਾਰਾ ਨੇ ਕਿਹਾ, ਮੈਂ ਬਾਰ-ਬਾਰ ਸੁਣਾਉਣ ਦੀ ਲੋੜ ਨਹੀਂ ਹੈ, ਮੈਂ ਪਹਿਲਾਂ ਵਾਲੇ ਵੀਡੀਓ ਦੇ ਵਿੱਚ ਵੀ ਸੁਣਾ ਚੁੱਕਿਆ। ਇਸ ਕਰਕੇ ਮੈਂ ਖੁਦ ਦੱਸ ਰਿਹਾ ਵੀ ਉਹਦੇ ਵਿੱਚ ਸੁਣਵਾਈ ਦੇ ਦੋ ਪਹਿਲੂ ਨੇ। ਇੱਕ ਤਾਂ ਉਹਨੂੰ ਸਜ਼ਾ ਦੀ ਵਧਾਉਣ ਦੀ ਗੱਲ ਹੋ ਸਕਦੀ ਆ, ਦੂਜੇ ਪਾਸੇ ਰਿਹਾਈ ਦੀ ਵੀ ਗੱਲ ਹੋ ਸਕਦੀ ਹੈ, ਕਿਉਂਕਿ ਜਿਹੜਾ ਹਾਈ ਕੋਰਟ ਆ ਉਹ ਦਰਅਸਲ ਇੱਕ Amritpal Singh ਦੇ ਜ਼ਿਆਦਾ ਹੱਕ ਦੇ ਵਿੱਚ ਨਜ਼ਰ ਪਹਿਲਾਂ ਵੀ ਆਏ, ਤੁਹਾਨੂੰ ਪਤਾ ਹੀ ਹੈ, ਜਦੋਂ ਕਿ ਦੋਵੇਂ ਸਰਕਾਰਾਂ ਨੂੰ, ਸੈਂਟਰ ਨੂੰ ਤੇ ਪੰਜਾਬ ਦੀ ਗਵਰਨਮੈਂਟ ਨੂੰ ਨੋਟਿਸ ਕੱਢੇ ਗਏ ਸੀ। ਪਰ ਉਹ ਨੋਟਿਸਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆ ਉਹ ਤਾਂ ਇੱਕ ਬੰਦ ਲਿਫਾਫੇ ਦੀ ਗੱਲ ਕਰਦੀ ਹੈ ਔਰ ਸੈਂਟਰ ਸਰਕਾਰ ਕਹਿੰਦੀ ਹੈ ਸਾਨੂੰ ਇਹਨਾਂ ਨੇ ਦੱਸਿਆ ਤੱਕ ਨਹੀਂ। ਸੈਂਟਰ ਗਵਰਨਮੈਂਟ ਪੱਲਾ ਝਾੜ ਲੈਂਦੀ ਹੈ ਉਸ ਗੱਲ ਤੇ ਕਿ ਐਨਐਸਏ ਲਾਉਣ ਤੋਂ ਬਾਅਦ ਦੋ ਦਿਨ ਬਾਅਦ ਸਾਨੂੰ ਜਾਣਕਾਰੀ ਦਿੱਤੀ ਗਈ ਹੈ, ਤਾਂ ਭਾਈ Amritpal Singh ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਤਾਂ ਹੁਣ ਗੱਲ ਇੱਥੇ ਆ ਜਾਂਦੀ ਆ ਵੀ ਫਿਰ ਕਿਤੇ ਨਾ ਕਿਤੇ ਜ਼ਿਆਦਾ ਦੋਸ਼ੀ Amritpal Singh ਦੀ ਪੰਜਾਬ ਸਰਕਾਰ ਆ, ਤੇ ਹੁਣ ਪੰਜਾਬ ਸਰਕਾਰ ਦੇ ਨਾਲ ਟੱਕਰ ਲੱਗੀ ਹੈ ਹਾਈ ਕੋਰਟ ਦੀ। ਹਾਈ ਕੋਰਟ ਦਾ ਤਾਂ ਦੋਨਾਂ ਸਰਕਾਰਾਂ ਨੂੰ ਹੀ ਮਤਲਬ ਇਹੀ ਕਹਿਣਾ ਵੀ ਇਹਦੇ ਉੱਤੇ ਸਾਬਤ ਕਰੋ ਐਨਐਸਏ ਕਿਉਂ ਲਾਇਆ ਗਿਆ, ਕਾਹਦੇ ਤਹਿਤ ਲਾਇਆ ਗਿਆ, ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਮੈਂ ਪਹਿਲਾਂ ਵੀ ਦੱਸਿਆ ਵੀ ਇਹੋ ਜਿਹੇ ਬੰਦਿਆਂ ਤੇ ਨਹੀਂ ਲੱਗਦਾ, ਜਿਹਤੇ ਲੱਗਣਾ ਚਾਹੀਦਾ ਸੀ ਉਹਨਾਂ ਉੱਤੇ ਲਾਗੂ ਨਹੀਂ ਕੀਤਾ ਜਾ ਰਿਹਾ। ਕੌਣ ਸੀ ਉਹ? ਜਿਵੇਂ ਕਿ ਆਸ਼ਾ ਰਾਮ, ਫਿਰ ਰਾਮ ਰਹੀਮ ਹੈ, ਹੋਰ ਬਹੁਤ ਸਾਰੇ ਬਾਬੇ ਨੇ ਜਿਨ੍ਹਾਂ ਦੇ ਉੱਤੇ ਇਹ ਐਕਟ ਬਣਦਾ ਸੀ, ਪਰ ਉਹਨਾਂ ਨੇ ਇਹ ਐਕਟ ਉਹਨਾਂ ਤੇ ਨਹੀਂ ਲਾਇਆ, ਪਰ ਉਹ ਭਾਈ Amritpal Singh ਤੇ ਲਾਗੂ ਕਰ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਬੇਦੋਸ਼ਾ ਬੰਦਾ। ਇਹ ਤੁਸੀਂ ਵੀ ਜਾਣਦੇ ਹੋ ਤੇ ਸਾਨੂੰ ਵੀ ਪਤਾ, ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਪੂਰਾ ਪੰਜਾਬ ਜਾਣਦਾ ਇਸ ਗੱਲ ਨੂੰ, ਖੁਦ ਸਰਕਾਰ ਜਾਣਦੀ ਆ। ਜਾਣ ਬੁੱਝ ਕੇ ਉਹਨੂੰ ਅੰਦਰ ਰੱਖਿਆ, ਕਿਉਂਕਿ ਉਹ ਚਿਹਰਾ ਉਹ ਹੈ ਜਿਹੜੇ ਬੰਦੇ ਨੂੰ ਜੇਲ੍ਹ ਦੇ ਵਿੱਚ ਬੈਠੇ ਨੂੰ ਸਾਡੇ ਲੋਕਾਂ ਨੇ ਵੱਡੇ ਪੱਧਰ ਤੇ ਯਾਨੀ ਕਿ ਸੁਨੇਹਾ ਸੁਣਾ ਦਿੱਤਾ ਕਿ ਅਸੀਂ ਤੈਨੂੰ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣਾ ਚਾਹੁੰਦੇ ਆ। ਤਾਂ ਉਸੇ ਹੀ ਬੰਦੇ ਤੋਂ ਇਹਨਾਂ ਨੂੰ ਭੈ ਜਿਹੜਾ ਕਿ ਲੱਗਦਾ, ਡਰ ਲੱਗਦਾ। ਕਦੇ ਸ਼ੀਸ਼ੇ ਦੇ ਕੈਬਨਾਂ ਦੇ ਵਿੱਚ ਅੱਜ ਤੱਕ ਕੋਈ ਰਿਕਾਰਡ ਨਹੀਂ ਰਿਹਾ ਜਿਹੜਾ ਹੁਣ ਦੀ ਸਰਕਾਰ ਨੇ ਕੀਤਾ, ਹੁਣ ਦੇ ਮੁੱਖ ਮੰਤਰੀ ਨੇ ਕੀਤਾ। ਸ਼ੀਸ਼ੇ ਦੇ ਕੈਬਨ ਦੇ ਵਿੱਚ ਜਿਹੜਾ ਕਿ ਬੁਲਟ ਪ੍ਰੂਫ ਸ਼ੀਸ਼ਾ ਸੀ, ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਇੱਕ ਸਪੀਚ ਦੇਣੀ ਪਹਿਲਾ ਰਿਕਾਰਡ ਬਣਿਆ ਸਾਡੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਵਿੱਚੋਂ। ਤਾਂ ਉਹ ਕਿਹਦੇ ਡਰਦੇ ਕਹਿੰਦਾ ਕਹਿੰਦਾ ਮੈਨੂੰ Amritpal Singh ਤੋਂ ਡਰ ਲੱਗਦਾ। ਤੋ ਸੋ ਇਸੇ ਕਰਕੇ ਮੇਰੀ ਵੀ ਬੇਨਤੀ ਆ ਵੀ ਜਦੋਂ ਸਾਡਾ ਸੁਰੱਖਿਅਤ ਮੁੱਖ ਮੰਤਰੀ ਨਹੀਂ ਹੈਗਾ, ਉਹਨਾਂ ਲੋਕਾਂ ਤੋਂ ਕਹਿੰਦਾ ਮੈਨੂੰ ਡਰ ਲੱਗਦਾ ਜਿਹੜੇ ਸਾਡੇ ਪੰਜਾਬ ਨੂੰ ਬਚਾਉਣ ਨਿਕਲੇ ਸੀ, ਜਾਣ ਬੁੱਝ ਕੇ ਉਹਨਾਂ ਦੇ ਸਾਹਮਣੇ ਰੱਖਦਾ, ਫਿਰ ਬਾਅਦ ਦੇ ਵਿੱਚ ਉਹ ਝੂਠਾ ਵੀ ਪੈ ਜਾਂਦਾ। ਫਿਰ ਕਹਿੰਦਾ ਮੈਨੂੰ ਡਰ ਲੱਗਦਾ। ਪਹਿਲਾਂ ਕਹਿੰਦਾ ਸੀ ਇਹ ਪੰਜਾਬ ਦੇ ਲੋਕਾਂ ਲਈ ਖਤਰਾ, ਫਿਰ ਮੇਰੇ ਲਈ ਖਤਰਾ ਦੱਸਿਆ ਗਿਆ। ਸੋ ਇਸ ਕਰਕੇ ਸਰਕਾਰ ਝੂਠੀ ਹੈ, ਬਿਲਕੁਲ ਝੂਠੀ ਹੈ ਤੇ ਨਿਖੇਧੀ ਨਿਕੰਮੀ ਹੈ। ਤਾਂ ਹੁਣ ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਨੇ, ਇਸ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦੇਣਾ। ਇੱਕ ਯੋਧੇ ਦੀ ਗੱਲ ਆ, ਹਰ ਚੁੱਲ੍ਹੇ ਤੇ ਇੱਕ ਜਾਣੀ ਜ਼ਰੂਰੀ ਆ। ਤਾਂ ਆਪਦਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਆਉਣ ਵਾਲਾ ਪੰਜਾਬ ਦੇ ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ, ਸਾਡੀ ਕੌਮ ਦੇ ਪ੍ਰਤੀ ਪਾਵਾਂਗੇ, ਉਹ ਤੁਹਾਡੇ ਤੱਕ ਵੀ ਪਹੁੰਚਦਾ ਰਹੂਗਾ। ਤਾਂ ਧੰਨਵਾਦ ਪੰਜਾਬੀਓ, ਤੇ ਦੱਬ ਕੇ ਮੇਰਾ ਵੀਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਮਿਲਦੇ ਅਗਲੇ।